ਬਲੱਡ ਲੈਣਾ ਬਾਈ?
ਇਹ ਆਪਣੇ ਬਿੰਦਰ ਵਾਲੇ ਦੀ ਹੈ, ਵੱਡੇ ਦੀ।
ਬਿੰਦਰ ਬੂਲਾ।
ਹਾਂ।
ਹੈਂ, ਅੱਜ ਬਾਈ ਗੁਰਪ੍ਰੀਤ ਦੇ ਘਰੇ ਸ਼ੌਂਕ ਕਰਨ ਆਏ ਆ, ਕੋਈ ਕੰਮ ਆਏ ਸੀ।
ਇਹ ਐਂ ਹੀ ਕੱਢਦੇ ਆ ਗੱਗਾ, ਇੱਕ ਉਹ ਫੜ ਕੇ ਹੁਣ
ਤੇ ਆ ਖੜ ਜਾ ਇੱਕ ਮਿੰਟ ਬਾਈ, ਆ ਦਿਖਾ ਦੇ। ਤੇ ਬਾਈ ਦੇ ਘਰੇ ਬਾਈ ਬਿੰਦਰ ਬੂਲੇ, ਇਹ ਪੱਲਾ ਖੋਲੀ ਬਾਈ ਇਹਦਾ। ਅੱਜ ਸ਼ੌਂਕ ਉਦੋਂ ਘੱਟ ਸੀਗਾ, ਸਮਾਰ ਕੇ ਦਿਖਾਏ ਨਹੀਂਗੇ। ਅੱਜ ਮੈਂ ਕਿਹਾ ਸ਼ੌਂਕ ਸਮਾਰ ਕੇ ਕਰ ਚੱਲੀਏ ਕਬੂਤਰਾਂ ਦਾ। ਆਏ ਬਾਈ ਨੂੰ ਮਿਲਣ ਸੀਗੇ, ਕੋਈ ਕੰਮ ਫੇਰ ਪਾਵਾਂਗੇ ਵੀਡੀਓ ਵੀ, ਵੀ ਕੀ ਕੰਮ ਆਏ ਆ ਉਹ ਵੀ ਦੱਸਾਂਗੇ ਸਾਰਿਆਂ ਨੂੰ। ਤੇ ਬਹੁਤ ਸੋਹਣੇ ਬਿੰਦਰ ਬੂਲੇ ਵਾਲੇ ਬਲੱਡ।
ਨੌ ਦੇ ਪੈਰ ਨੇ।
ਆਹ ਕਿਹੜਾ ਬਲੱਡ ਲੈਣਾ? ਆਹ ਹੈ ਕਿਰਪਾਨਾਂ ਵਰਗੇ ਉਹਨੇ।
ਬਿੰਦਰ ਵਾਲੇ ਦੀ ਹੈ।
ਇਹ ਵੀ ਬਾਈ ਬਿੰਦਰ ਬੂਲੇ ਵਾਲਾ ਚੋਂ
ਇਹ ਲੂ ਨੂੰ ਤਾਂ ਖਾਂਦੀ ਹੈ ਯਾਰ, ਬਾਹਲੇ ਭੈੜੇ ਕਬੂਤਰ।
ਟਾਰੀ ਨੇ ਨਾ ਬਾਈ, ਛੱਡੀ ਨਾ ਕੋਈ ਚੰਗਾ ਬਾਈ ਬਣੇ
ਹਾਂ, ਐਂ ਹੀ ਕੱਢਦੇ ਇਹ ਬਾਈ, ਇੰਨੇ ਹੀ ਕੱਢਦੇ ਆ ਇਹ, ਚਾਹੇ ਸੌ ਬੱਚਾ ਕਢਾ ਲਈ, ਇੰਨੇ ਹੀ ਸਿਰ ਕੱਢਣਾ ਇਹਨਾਂ ਨੇ।
ਜਿਹੜੇ ਪਿਓਰ ਨੇ। ਹੈਂ, ਆਏ ਹਾਏ ਉਹ ਬਾਈ, ਉਹ ਫੰਗ ਕਾਹਦੇ ਆ ਓਏ, ਬਰੂਦ ਹੀ ਆ ਨਿਰਾ, ਬਾਹਲੇ ਘੈਂਟ ਖੰਭ ਨੇ। ਪੂਛ ਦਿਖਾਈ ਬਾਈ ਇਹਦੀ, ਐਂ ਕਰਕੇ। ਬਹੁਤ ਸੁਨੱਖੇ ਆ।
ਬੱਤੀ ਉਹਨਾਂ ਕੋਲ ਉੜਦੇ ਜਮਾ ਪੂਛ, ਇੱਕ ਫੰਗ ਹੀ ਲੱਗਦਾ।
ਹੂੰ, ਬਹੁਤ ਸੋਹਣੀ, ਬਹੁਤ ਸੋਹਣੀ ਨਸਲ ਆ।
ਆਹ ਹੈਗੀ ਆ, ਇਹ ਪਿਓਰ ਆਪਣੇ ਰਾਜ ਨਾਲ ਮੁੱਲ।
ਇਹ ਇਹ ਕਿੱਧਰੋਂ ਆਏ ਬਾਈ ਰਾਜਨ ਵਾਲੇ ਕਬੂਤਰ ਆਪਣੇ ਕੋਲੇ?
ਇਹ ਆਪਾਂ ਯਾਰ ਬਲਵੀਰ ਤੋਂ ਮੁੱਲ ਲਏ ਸੀ।
ਗੋਸਲ ਤੋਂ।
ਹਾਂ, ਸੱਤ ਵਜੇ ਲਏ ਸੀ, ਦੋ ਵੱਡੇ ਕਬੂਤਰ, ਦੋ ਮਾਦੀਆਂ।
ਠੀਕ ਆ।
ਇਹ ਉਹਨਾਂ ਦੀ ਔਲਾਦ ਬਣੀ ਹੋਈ ਹੈ।
ਤੇ ਦੇਖ ਲਓ ਬਾਈ, ਅਗਲਾ ਕਹਿੰਦਾ ਗੁਰਪ੍ਰੀਤ ਮੁੱਲ ਦੇ ਦਾ ਬਾਈ, ਲੈਂਦਾ ਵੀ ਅਗਲਾ, ਨਸਲਾਂ ਦਾ ਸ਼ੌਂਕ ਬਾਹਲਾ ਗੁਰਪ੍ਰੀਤ ਨੂੰ।
ਬਾਹਲੇ ਰੁਪਈਆਂ ਦੇ ਲਏ ਆ ਯਾਰ, ਚਾਲੀ ਚਾਲੀ ਪੰਜਾਹ ਪੰਜਾਹ ਹਜ਼ਾਰ ਦਾ ਜੋੜਾ ਲਿਆ।
ਫੇਰ ਅਰੇ ਫੇਰ ਅਗਲਾ ਕਹਿੰਦਾ ਬਾਈ ਕਬੂਤਰਾਂ ਵਾਲੇ ਕਬੂਤਰ ਵੇਚਦੇ ਆ।
ਹਾਂ, ਆਪਾਂ ਤਾਂ ਉਨੇ ਰੁਪਈਆਂ ਦੇ ਕਿਤੇ ਵੇਚੇ ਨਹੀਂ ਸੁੱਖਣਾ ਕਬੂਤਰ ਭਾਵੇਂ।
ਉਹੀ ਤਾਂ ਗੱਲ ਆ ਨਹੀਂ ਬਾਈ, ਤੂੰ ਇਹ ਤਾਂ ਬਾਈ ਸ਼ੌਂਕ ਕਰਦਾ, ਘੱਟ ਪੈਸਿਆਂ 'ਚ ਛਾੜ ਦਿੰਦਾ ਅਗਲੇ ਦਾ। ਆਪ ਇਹ ਅੱਜ ਵੀ ਮੈਂ ਉਹਨੂੰ ਹੁਣ ਕਬੂਤਰ ਦਿਖਾਉਂਦਾ ਸੀ ਕੋਈ ਦੋ ਜੋੜੇ, ਕਹਿੰਦਾ ਲੱਖ ਰੁਪਈਏ ਦੇ ਲੈ ਕੇ ਆਇਆ। ਤੁਸੀਂ ਐਂ ਹਿਸਾਬ ਲਾ ਲਓ ਕਿਹੜਾ ਬਾਈ ਅੱਜ ਕੱਲ੍ਹ ਪੈਸੇ ਲਾਉਂਦਾ।
ਆਹ ਕਬੂਤਰੀ ਮੁੱਲ ਲਈ ਆ ਲੈ ਹੁਣ ਆਹ।
ਅਗਲਾ ਲਿਹਾਜ਼ ਵਾਲੇ ਤੋਂ ਲੈ ਲਾਂਗੇ, ਐਂ ਕਰ ਲਾਂਗੇ, ਪਰ ਬਾਈ ਕਹਿੰਦਾ ਮੈਂ ਮੁੱਲ ਹੀ ਲੈ ਕੇ ਆਉਣਾ ਵੀ ਕੱਲ੍ਹ ਨੂੰ ਫਿਰ ਅਗਲਾ ਮੰਗਦਾ ਨਹੀਂ।
ਆਹ ਕਬੂਤਰੀ ਵੀ ਆਪਣਾ ਮੁੱਲ ਲਈ ਆ ਰਹਿਣ ਨਾਲ ਚ ਦੇਖ।
ਇਹ ਕਿੱਥੋਂ ਲਈ ਹੈ?
ਇਹ ਵਾ ਲੈ ਲਈ ਕਿਸੇ ਨੇ, ਚੱਕੀ ਚਕਾਈ ਆ ਗਈ ਆਪਣੇ ਕੋਲ ਯਾਰ, ਮੁੱਲ ਲਈ ਆ ਪੈਰ ਦੇਖ ਲੈ।
ਇਹ ਵੀ ਮੁੱਲ ਲਈ। ਕਿੰਨੇ ਦੀ ਲਈ? ਓਏ ਹਾਏ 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 ਹਾਏ, ਕਿਆ ਬਾਤ ਹੈ।
ਇਹ ਜਿਹੇ ਬੱਚੇ ਕੌਣ ਉੱਡਣਗੇ?
ਕਰੋ ਸ਼ੌਂਕ ਉਹ ਬਾਈ ਨਸਲਾਂ ਦਾ।
ਜਿੰਨੇ ਰੁਪਈਏ ਮੰਗੇ ਸੀ ਉਨੇ ਹੀ ਦੇ ਤੇ, ਇੱਕ ਰੁਪਈਆ ਵੀ ਨਹੀਂ ਛਡਾਇਆ।
ਆ ਇੱਕ ਪੱਲਾ ਪੱਲਾ ਦਿਖਾ ਮਾੜਾ ਜਿਹਾ ਯਾਰ
ਜਿੰਨੇ ਰੁਪਈਏ ਮੰਗੇ ਉਨੇ ਹੀ ਦੇ ਤੇ। ਮੇਰੇ ਦਿਲ ਲੱਗੀ ਸੀ, ਮੈਨੂੰ ਕਹਿੰਦਾ ਇੰਨੇ ਰੁਪਈਏ ਦਊ।
ਬਾਈ। ਆ ਫੰਗਾਂ ਵਾਲੇ ਜੀਆਂ ਵਾਲੀ ਦਵਾਈ ਪਾਣਾ ਬਾਈ, ਫੰਗਾਂ ਤੇ ਜੀ ਸਾਰੇ ਕਬੂਤਰਾਂ ਦੇ ਪਏ ਪਏ ਆ, ਧੁੱਪ ਨਹੀਂ ਲੱਗਦੀ ਕਰਕੇ ਨਾ, ਧੁੱਪੇ ਨਹੀਂ ਛੱਡੇ ਹੋਣੇ ਹਨਾ ਤੂੰ, ਕੰਮ ਕਾਰ ਕਰਕੇ ਇੱਕ ਬਿਮਾਰੀ ਵਾਲੀ ਪਈ ਹੋਈ ਸੀ ਹੁਣ, ਹਰੇਕ ਘਰਾਰੀ ਡਰਦਾ ਜੀ।
ਉਹ ਵਾ ਗੌਰ ਹੀ ਐ ਹੋਣੀ, ਧੁੱਪੇ ਨਹੀਂ ਕੱਢਦੇ ਬਜੇ ਬੂਜੇ। ਹੂੰ।
ਇਹ ਇਹ ਵੀ ਬਾਈ ਕਾਕੇ ਵਾਲਿਆਂ ਚੋਂ
ਹਾਂ, ਕਾਕੇ ਵਾਲੇ ਡੱਬੇ ਹੀ ਆ ਇਹ।
ਆ ਬਾਈ। ਤੀਰ ਪਾ ਤੀ ਤੀਰ ਦਿਖਾ ਜੀ ਤੀਰ, ਕਿਆ ਬਾਤ ਹੈ।
ਤੀਰ ਪਾਏ ਵੇ, ਤੀਰ ਤਾਂ ਸਾਰੇ ਹੀ ਪਾਉਂਦੇ ਇਹ।
ਬਹੁਤ ਚਿਰ ਬਾਅਦ ਦੇਖਿਆ ਆਹ ਚੀਜ਼, ਬਹੁਤ ਚਿਰ ਬਾਅਦ ਦੇਖੀ। ਇੱਧਰ ਇੱਧਰਲੀ ਅੱਖ ਕੱਚੀ ਪੀਲੀ ਆ, ਘੱਟ ਪੀਲੀ ਆ, ਇੱਧਰਲੀ ਵੱਧ ਪੀਲੀ ਆ, ਇਹ 'ਚ ਟੀਰ ਆ। ਇਹ ਜਮਾਂ ਸਾਵੇਂ ਆ ਹਨਾ ਬਾਈ ਕਾਕੇ ਬਾਈ ਯਾਰ,
ਹੂੰ। ਹਾਂ, ਇਹ ਤਾਂ ਕਾਠੀਆਂ ਵਾਲੇ ਵੀ ਕੱਢੇ ਨੇ ਕੱਲੀ ਮੋਰਾਂ ਤੇ ਚਿੱਟੇ ਲੱਗਦੇ ਉੜਦੇ।
ਜਮਾਂ ਸ਼ਾਹ ਕਾਲੇ ਨੇ ਇਹ ਬਾਈ। ਇਹਦਾ ਵੀ ਕਰਾ ਸ਼ੌਂਕ ਬਾਈ, ਆ ਆਹ ਡੱਬੀ ਦਾ ਵੀ ਕਰਾ ਸ਼ੌਂਕ।
ਇਹ ਡੱਬੀ ਆ।
ਸ਼ੌਂਕ ਕਰਨੀ ਆਇਆ ਹੁਣ ਅਸੀਂ, ਹੋਰ ਕੋਈ ਕੰਮ ਨਹੀਂ ਇਹਨੂੰ।
ਇਹਨਾਂ ਦੀ ਇੱਕ ਨਿਸ਼ਾਨੀ ਹੋਰ ਵੀ ਆ ਜਿੰਨੇ।
ਇਹ ਇਹਦੇ ਟੀਰ ਚਿੱਟੇ ਆ ਹਨਾ, ਇਹਦੇ ਚਿੱਟੇ, ਕਮਾਲ ਦੀ ਗੱਲ ਆ ਯਾਰ, ਕਿਆ ਬਾਤ ਹੈ।
ਹਾਂ, ਇਹਦੇ ਚਿੱਟੇ ਆ।
ਇਹ ਗੁਰੂ ਦੀ ਬਖਸ਼ਿਸ਼ ਹੋਈ ਵੀ ਇਹਨਾਂ ਤੇ ਤਾਂ ਹੈ।
ਲੋ ਲੂ ਨੂੰ ਬਾਹਲੇ ਚੰਗੇ ਉੱਡਦੇ ਆ, ਲੋ ਲੂ ਨੂੰ ਬਾਹਲੇ ਚੰਗੇ ਆ ਭੈਣ ਚੋ।
ਇਹ ਤਾਂ ਜਾਂਦੇ ਵੀ ਨਹੀਂ ਹੋਣੇ ਹਨਾ ਬਾਈ।
ਮੈਂ ਛੱਡਿਆ ਨਹੀਂ ਕਿਤੇ ਬਾਜੀ, ਮੈਨੂੰ ਸੋਹਣੀ ਲੱਗਦੇ।
ਡੱਬੇ ਨਹੀਂ ਛੱਡਦਾ ਤੂੰ ਤਾਂ, ਛੱਡਦਾ ਡੱਬੇ ਨੀਲੇ ਰੱਤੇ ਦੇ ਹਰੇਕ ਦੇ ਖੁੱਡੇ ਚ ਹੁੰਦੇ ਆ, ਛੱਡਦਾ ਕੋਈ ਵੀ ਨਹੀਂ।
ਹਾਂ, ਡੱਬੇ ਨਹੀਂ ਮੈਂ ਛੱਡਦਾ ਬਾਜੀ ਇਹਨਾਂ ਦਾ, ਸ਼ਾਹ ਅੱਖਾਂ ਛੱਡ ਦਿੰਦਾ, ਸ਼ਾਹ ਅੱਖੇ ਛੱਡ ਦਿੰਦਾ ਮੈਂ, ਡੱਬੇ ਮੈਨੂੰ ਸੋਹਣੇ ਲੱਗਦੇ ਆ।
ਠੀਕ ਆ, ਬਹੁਤ ਸੋਹਣਾ।
ਇੱਕ ਆਪਦੇ ਹੱਥੀਂ ਮੁੱਲ ਲੈ ਕੇ ਬਣਾਏ ਆ ਯਾਰ, ਐ ਮੋਹ ਜਿਹਾ ਵੀ ਆਉਂਦਾ।